ਤੱਤੀ ਤਵੀ ਉੱਤੇ ਬੈਠੇ ਗੁਰੂ ਅਰਜਨ ਦੇਵ ਪਾਤਸ਼ਾਹ, ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਬੀਬੀ ਭਾਨੀ ਦਾ ਦੁਲਾਰਾ, ਭਾਣਾ ਮਿੱਠਾ ਕਰ ਮੰਨਦਾ। ਧੰਨ ਉਹ ਆਪ ਤੇ ਸਿਦਕ ਉਹਦਾ ਧੰਨ ਦਾ। ਧੰਨ ਉਹ ਆਪ ਤੇ ਸਿਦਕ ਉਹਦਾ ਧੰਨ ਦਾ। ਸਿਦਕੋਂ ਨਾ ਡੋਲਣੇ ਦੀ ਮਨ ਉੱਤੇ ਲਾਲਸਾ, ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਖਬਰ ਜਾ ਹੋਈ ਮੀਆਂ ਮੀਰ ਤਾਈਂ ਉਹ ਆ ਗਿਆ, ਕੋਲ ਖੜ ਪਾਤਸ਼ਾਹ ਦੇ ਨੀਰ ਸੀ ਬਹਾ ਗਿਆ। ਆਪਣੇ ਹੀ ਮਨ ਤਾਈਂ ਦਿੰਦਾ ਰਿਹਾ ਢਾਡਸਾਂ, ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਸਿੱਖਾਂ ਤੇ ਜ਼ੁਲਮ ਨਾਲੇ ਮੁਖ ਤੋਂ ਬੁਲਾਉਣਾ ਚਾਹੇ, ਕੀਤਾ ਹੈ ਕਬੂਲ ਇਸਲਾਮ ਇਹ ਕਹਾਉਣਾ ਚਾਹੇ। ਜਿਹੋ ਜਿਹਾ ਗੁਰੂ ਸਿੱਖ ਉਹੋ ਜਿਹਾ ਖਾਲਸਾ, ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਰਾੜੇ ਦੀ ਸੰਗਤ ਵੱਲੋਂ ਹੱਥ ਜੋੜ ਬੰਦਨਾ, ਕਰੀਂ ਮਿਹਰ ਦਾਤਾ ਸਭ ਦੋਖ ਨਿਕੰਦਨਾ। ਅਮੀ ਕਿੰਗ ਚਰਨਾਂ ਤੋਂ ਬਲਿਹਾਰ ਸਦਾ ਜਾਤ ਸਾਂ, ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਤੱਤੀ ਤਵੀ ਉੱਤੇ ਬੈਠੇ ਗੁਰੂ ਅਰਜਨ ਦੇਵ ਪਾਤਸ਼ਾਹ, ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਜ਼ੁਲਮ ਕਮਾਵੇ ਖੜਾ ਚੰਦੂ ਪਿੱਛੇ ਬਾਦਸ਼ਾਹ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।